ਅੱਜ ਗੋਰੀ ਸ਼ੰਕਰ ਸੇਵਾ ਸਮਿਤੀ ਵੱਲੋਂ ਪਿੰਡ ਮੁੱਦਿਆਂ ਦੇ ਵਿੱਚ ਅਲਕਾ ਸਕਿਨ ਕੇਅਰ ਦੇ ਸਹਿਯੋਗ ਨਾਲ ਸਵਰਗੀ ਸ਼੍ਰੀ ਨੱਥੂ ਲਾਲ ਗੋਇਲ ਜੀ ਦੀ ਯਾਦ ਨੂੰ ਸਮਰਪਿਤ ਸਕਿਨ ਕੇਅਰ ਦਾ ਮੈਡੀਕਲ ਕੈਂਪ ਲਗਾਇਆ ਗਿਆ, ਜਿਹਦੇ ਵਿੱਚ ਦੇਖੋ ਅਲਕਾ ਕਿਨ ਸਕਿਨ ਕੇਅਰ ਦੇ ਮੈਂ ਮਾਹਿਰ ਡਾਕਟਰ ਦੁਆਰਾ ਮਰੀਜ਼ਾਂ ਨੂੰ ਚੈੱਕ ਕੀਤਾ ਜਾ ਰਿਹਾ ਤੇ ਦਵਾਈਆਂ ਦਿੱਤੀਆਂ ਜਾ ਰਹੀਆਂ, ਕਿਉਂਕਿ ਡਾਕਟਰ ਸ਼੍ਰੀ ਨੱਥੂ ਰਾਮ ਗੋਇਲ ਜੀ ਮੇਰੇ ਰਹਿਬਰ ਸੀ। ਅੱਜ ਨਾਲੇ ਕਿਉਂਕਿ ਕੱਲ ਪੇਰੈਂਟਸ ਡੇ ਵੀ ਆ, ਆਪਣੇ ਫਾਦਰ ਡੇ ਵੀ ਆ, ਉਹ ਮੇਰੇ ਪਿਤਾ ਸਮਾਨ ਸੀ। ਉਹਨਾਂ ਨੇ ਹਮੇਸ਼ਾ ਮੇਰੇ ਜੀਵਨ ਦੇ ਵਿੱਚ ਖੁਸ਼ੀਆਂ ਹੀ ਦਿੱਤੀਆਂ ਤੇ ਮੇਰਾ ਉਹਨਾਂ ਦਾ ਆਸ਼ੀਰਵਾਦ ਦੇ ਸਦਕੇ ਅੱਜ ਮੈਂ ਅੱਜ ਇੱਥੋਂ ਤੱਕ ਹਾਂ ਕਿ ਲੋਕਾਂ ਦੀ ਸੇਵਾ ਕਰਨ ਜੋਗਾ ਹੋਇਆ। ਬਾਕੀ ਗੋਰੀ ਸ਼ੰਕਰ ਸੇਵਾ ਸਮਿਤੀ ਦੀ ਟੀਮ ਵੱਲੋਂ ਸਰਪੰਚ ਅਸ਼ੋਕ ਜੀ ਦਾ, ਲਵਲੀ ਜੀ ਦਾ, ਮੈਂਬਰ ਪੰਚਾਇਤ ਸਾਹਿਬ ਦਾ ਤੇ ਉਹਨਾਂ ਦੇ ਪੂਰੇ ਪਿੰਡ ਨਿਵਾਸੀਆਂ ਦਾ ਮੈਂ ਤਹਿ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਨੂੰ ਇਸ ਪਿੰਡ ਦੇ ਵਿੱਚ ਸੇਵਾ ਕਰਨ ਦਾ ਮੌਕਾ ਦਿੱਤਾ। ਸ਼ੰਕਰ ਭਗਵਾਨ ਕੀ ਜੈ।
Doctor Alka skin care and health care ਨੇ ਗੌਰੀ ਸੇਵਾ ਸਮਿਤੀ ਦੀ ਹੈਲਪ ਨਾਲ ਪਿੰਡ ਮੁੱਦਿਆਂ ਦੇ ਵਿੱਚ ਸਕਿਨ ਕੇਅਰ ਕੈਂਪ ਆਰਗੇਨਾਈਜ਼ ਕੀਤਾ। ਅੱਜ ਅਸੀਂ ਇੱਥੇ ਇੱਥੋਂ ਦੇ ਪਿੰਡ ਦੇ ਨਿਵਾਸੀਆਂ ਨੂੰ ਚੈੱਕ ਕੀਤਾ, ਜਿਨ੍ਹਾਂ ਦੀ ਸਕਿਨ ਦੀ ਰਿਲੇਟਡ ਪ੍ਰੋਬਲਮ ਸੀ, ਤੇ ਅੱਜ ਸਾਰਿਆਂ ਨੂੰ ਅਸੀਂ ਇੱਥੋਂ ਮਿਲ ਕੇ ਜਾ ਰਹੇ ਹਾਂ ਤੇ ਉਮੀਦ ਕਰਦੇ ਹਾਂ ਕਿ ਕਿਸੇ ਨੂੰ ਵੀ ਸਕਿਨ ਦੇ ਰਿਲੇਟਡ ਪ੍ਰੋਬਲਮ ਹੋਏਗੀ ਤੇ ਡਲਹੌਜ਼ੀ ਰੋਡ ਨੀਅਰ ਸ਼ਨੀਦੇਵ ਮੰਦਿਰ ਡਾਕਟਰ ਅਲਕਾ ਸਕਿਨ ਕੇਅਰ 'ਚ ਵਿਜ਼ਿਟ ਕਰਨਗੇ। Thank
ਸਤਿਕਾਰਯੋਗ ਸਾਡੇ ਅਲਕਾ ਮੈਡਮ ਜੀ, ਡਾਕਟਰ ਸਕਿਨ ਸਪੈਸ਼ਲਿਸਟ, ਤੇ ਸੰਜੀਵ ਮਲਹਨ ਜੀ, ਜਿਨ੍ਹਾਂ ਦੇ ਸਦਕੇ ਅੱਜ ਇਸ ਪਿੰਡ ਦੇ ਵਿੱਚ ਕੈਂਪ ਦਾ ਆਯੋਜਨ ਕੀਤਾ ਗਿਆ, ਜਿਨ੍ਹਾਂ ਦੇ ਵਿੱਚ ਫ੍ਰੀ ਮੈਡੀਕਲ ਚੈੱਕਅਪ ਹੋਊਗਾ ਔਰ ਫ੍ਰੀ ਦਵਾਈਆਂ ਦਿੱਤੀਆਂ ਜਾਣਗੀਆਂ। ਇਹ ਸਾਡੇ ਮਲਹਨ ਸਾਹਿਬ ਇੱਕ ਮਸੀਹਾ ਦੇ ਤੌਰ ਤੇ ਸਾਡੇ ਪਿੰਡ ਦੇ ਵਿੱਚ ਦੂ- ਬਹੁਤ ਦੂਸਰੀ ਵਾਰ ਇਹ ਕੈਂਪ ਲਗਾਉਣ ਜਾ ਰਹੇ ਨੇ, ਜਿਨ੍ਹਾਂ ਦਾ ਅਸੀਂ ਤਹਿ ਦਿਲ ਤੋਂ ਬਹੁਤ ਹੀ ਧੰਨਵਾਦ ਕਰਦੇ ਹਾਂ। ਤੇ ਆਉਣ ਵਾਲੇ ਸਮੇਂ ਦੇ ਵਿੱਚ ਫ੍ਰੀ ਅੱਖਾਂ ਦਾ ਕੈਂਪ ਇੱਕ ਜਿਹੜਾ ਆਯੋਜਿਤ ਕੀਤਾ ਜਾ ਰਿਹਾ, ਜਿਹਦੇ ਵਿੱਚ ਅੱਖਾਂ ਦਾ ਫ੍ਰੀ ਚੈੱਕਅਪ, ਦਵਾਈਆਂ ਤੇ ਇੱਥੋਂ ਤੱਕ ਕਿ ਆਪਰੇਟ ਵੀ ਫ੍ਰੀ ਕਰਾਇਆ ਜਾਏਗਾ। ਅਸੀਂ ਇਹਨਾਂ ਦਾ ਫਿਰ ਤੋਂ ਇੱਕ ਵਾਰ ਬਹੁਤ ਦਿਲ ਤੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਸ ਗਰੀਬ ਬਸਤੀ ਦੇ ਵਿੱਚ ਆ ਕੇ ਇਹ ਮਸੀਹਾ ਬਣ ਕੇ ਲੋਕਾਂ ਨੂੰ ਫ੍ਰੀ ਮੈਡੀਕਲ ਸੁਵਿਧਾ ਜਿਹੜੀ ਪ੍ਰਦਾਨ ਕਰ ਰਹੇ ਨੇ। ਬਹੁਤ ਬਹੁਤ ਧੰਨਵਾਦ।
ਸਮਿਤੀ ਦੀ ਵੱਲੋਂ ਅਸੀਂ ਪੂਰੇ ਪਿੰਡ ਵੱਲੋਂ ਮੱਲਨ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਪਿੰਡ ਦੂਸਰੀ ਵਾਰੀ ਸਾਡੇ ਪਿੰਡ ਵਾਲਿਆਂ ਦਾ ਬਹੁਤ ਮਤਲਬ ਕਿ ਮਦਦ ਕੀਤੀ ਹੈ। ਔਰ ਇਹਨਾਂ ਨੇ ਸਾਡੇ ਨਾਲ ਵਾਅਦਾ ਵੀ ਕੀਤਾ ਹੈ ਕਿ ਆਉਣ ਵਾਲੇ ਤੁਹਾਡੇ ਕੁਝ ਟਾਈਮ 'ਚ ਅ, ਹਰ ਇੱਕ ਤਰ੍ਹਾਂ ਦੇ ਤੁਹਾਡੇ ਪਿੰਡ ਸੁਵਿਧਾ ਦਿਆਂਗੇ ਤੁਹਾਨੂੰ। ਔਰ ਕੁਝ ਬੱਚੀਆਂ ਜਿਹੜੇ ਗਰੀਬ ਬੱਚੀਆਂ ਦਾ, ਉਹਨਾਂ ਦਾ ਦਾ ਵੀ ਸਤੰਬਰ ਤਰੀ- ਅ, ਮਹੀਨੇ ਦੱਸਿਆ ਇਹਨਾਂ ਨੇ। ਕਾਫੀ ਸਾਡੇ ਪਿੰਡੋਂ ਵਿਆਹ ਜਿਹੜੇ ਇਦਾਂ ਦੇ ਕਰਵਾਉਣੇ ਨੇ, ਸਾਹਿਬ ਉਹਨਾਂ ਦੀ ਜ਼ਿੰਮੇਵਾਰੀ ਲਈ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।